ਲਿਬਰਲ ਲੀਡਰ ਅਤੇ ਕੈਨੇਡਾ ਦੇ ਨਾਮਜ਼ਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਅਮਰੀਕਾ ਕੈਨੇਡਾ ਟ੍ਰੇਡ ਵਾਰ ਦੇ ਉੱਤੇ ਟਿੱਪਣੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਅਮਰੀਕੀ ਕੈਨੇਡਾ ਦਾ ਸਤਿਕਾਰ ਨਹੀਂ ਕਰਦੇ ਅਤੇ ਦੁਬਾਰਾ ਫ੍ਰੀ ਟ੍ਰੇਡ ਐਗਰੀਮੈਂਟ ਕਰਨ ਦੇ ਲਈ ਵੀ ਵਚਨਬੱਧ ਦਿਖਾਈ ਨਹੀਂ ਦੇ ਰਹੇ। ਕਾਰਨੀ ਦੇ ਵੱਲੋਂ ਇਹ ਟਿੱਪਣੀ ਜਿਹੜੀ ਹੈ, ਇਹ ਉਸ ਬਿਆਨ ਦੇ ਰਿਐਕਸ਼ਨ ਦੇ ਵਜੋਂ ਦਿੱਤੀ ਗਈ ਹੈ ਜਿਸ ਦੇ ਵਿੱਚ ਡੋਨਲਡ ਟਰੰਪ ਦੇ ਵੱਲੋਂ ਕੈਨੇਡੀਅਨ ਸਟੀਲ ਅਤੇ ਐਲੂਮੀਨੀਅਮ ਦੇ ਉੱਤੇ 50% ਟੈਰਿਫ ਲਗਾਉਣ ਦੀ ਗੱਲ ਕਹੀ ਗਈ ਹੈ, ਕਿਉਂਕਿ ਓਨਟਾਰੀਓ ਦੇ ਜਿਹੜੇ ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਅਮਰੀਕਾ ਦੀਆਂ ਸਟੇਟਾਂ ਜਿਹੜੀਆਂ ਨੇ ਮਿਸ਼ੀਗਨ, ਮਿਨੀਸੋਟਾ ਅਤੇ ਨਿਊਯਾਰਕ ਨੂੰ ਜਾਂਦੀ ਬਿਜਲੀ ਦੇ ਉੱਤੇ 25% ਸਰਚਾਰਜ ਲਗਾਇਆ ਗਿਆ, ਜਿਸ ਦੇ ਨਾਲ 1.5 ਮਿਲੀਅਨ ਘਰਾਂ ਤੇ ਬਿਜ਼ਨਸਸ ਦਾ ਬਿੱਲ 100 ਕੈਨੇਡੀਅਨ ਡਾਲਰ ਵਧੇਗਾ ਅਤੇ ਓਨਟਾਰੀਓ ਸਰਕਾਰ ਨੂੰ ਰੋਜ਼ਾਨਾ 3 ਲੱਖ ਤੋਂ 4 ਲੱਖ ਡਾਲਰ ਦੀ ਜਿਹੜੀ ਹੈ ਉਹ ਕਮਾਈ ਹੋਵੇਗੀ। ਫੋਰਡ ਨੇ ਕਿਹਾ ਸੀ ਕਿ ਇਹ ਪੂਰਾ ਪੈਸਾ ਕੈਨੇਡੀਅਨ ਜੌਬਸ ਅਤੇ ਬਿਜ਼ਨਸ ਪ੍ਰੋਟੈਕਟ ਕਰਨ ਦੇ ਲਈ ਜਿਹੜਾ ਉਹ ਵਰਤਿਆ ਜਾਏਗਾ। ਤੇ ਮਾਰਕ ਕਾਰਨੀ ਨੇ ਕਿਹਾ ਕਿ 50% ਟੈਰਿਫ ਕੈਨੇਡੀਅਨ ਬਿਜ਼ਨਸਸ ਅਤੇ ਵਰਕਰਾਂ ਦੇ ਉੱਤੇ ਜਿਹੜਾ ਹੈ ਉਹ ਹਮਲਾ ਹੈ। ਕਾਰਨੀ, ਜੋ ਕਿ ਫੈਡਰਲ ਲਿਬਰਲਸ ਦੇ ਲੀਡਰ ਚੁਣੇ ਗਏ ਹਨ ਅਤੇ ਇਸ ਹਫਤੇ ਦੇ ਵਿੱਚ ਪ੍ਰਧਾਨ ਮੰਤਰੀ ਦੀ ਜਿਹੜੀ ਹੈ ਉਹ ਸਹੁੰ ਚੁੱਕਣਗੇ, ਜਿਨ੍ਹਾਂ ਲਿਬਰਲ ਕਾਕਸ ਦੇ ਨਾਲ ਵੀ ਇਸ ਮੁੱਦੇ ਦੇ ਉੱਤੇ ਗੱਲਬਾਤ ਕੀਤੀ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਮੰਗਲਵਾਰ ਨੂੰ ਕਿਹਾ ਸੀ ਕਿ ਓਨਟਾਰੀਓ ਦੇ ਵੱਲੋਂ ਲਗਾਏ ਐਨਰਜੀ ਸਰਚਾਰਜ ਕਾਰਨ ਉਹ ਸਟੀਲ, ਐਲੂਮੀਨੀਅਮ ਟੈਰਿਫ ਜਿਹੜੇ ਨੇ ਉਹ ਦੁੱਗਣੇ ਕਰਨਗੇ ਅਤੇ ਅਮਰੀਕਾ ਨੂੰ ਕੈਨੇਡਾ ਦੀ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਉਹਨਾਂ ਕਿਹਾ ਹੈ ਕਿ ਇਸ ਦੀ ਕੈਨੇਡਾ ਵੱਡੀ ਕੀਮਤ ਜਿਹੜੀ ਹੈ ਉਹ ਅਦਾ ਕਰੇਗਾ, ਜਿਸ ਨੂੰ ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਪੜ੍ਹਾਇਆ ਜਾਏਗਾ। ਅਮਰੀਕਾ ਦੇ ਵਿੱਚ ਕੈਨੇਡਾ ਦੇ ਐਮਬੈਸਡਰ ਜਿਹੜੇ ਨੇ ਉਹ ਕ੍ਰਿਸਟਨ ਹਿਲਮੈਨ ਨੇ ਕਿਹਾ ਹੈ ਕਿ ਦੋਵੇਂ ਮੁਲਕਾਂ ਦੇ ਦਰਮਿਆਨ ਟ੍ਰੇਡ ਦੇ 99% ਪ੍ਰੋਡਕਟ ਜਿਹੜੇ ਨੇ ਉਹ ਟੈਕਸ ਫ੍ਰੀ ਨੇ ਅਤੇ ਸਟੀਲ ਅਤੇ ਐਲੂਮੀਨੀਅਮ ਦੇ ਉੱਤੇ ਡਿਊਟੀਆਂ ਟਰੰਪ ਦੇ ਪਹਿਲੇ ਕਾਰਜਕਾਲ ਦੀਆਂ ਕਾਰਵਾਈਆਂ ਨੂੰ ਯਾਦ ਕਰਵਾਉਂਦੀਆਂ ਨੇ। ਟਰੰਪ ਦੇ ਵੱਲੋਂ ਮਾਰਚ 2018 ਦੇ ਵਿੱਚ ਸਟੀਲ ਇੰਪੋਰਟ ਦੇ ਉੱਤੇ 25% ਅਤੇ ਐਲੂਮੀਨੀਅਮ ਇੰਪੋਰਟ ਦੇ ਉੱਤੇ 10% ਟੈਰਿਫ ਲਗਾਇਆ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੈਸ਼ਨਲ ਸਿਕਿਉਰਿਟੀ ਪਾਵਰਸ ਦੀ ਵਰਤੋਂ ਕੀਤੀ ਹੈ। ਤੇ ਅਗਲੇ 3 ਦਿਨ ਜਿਹੜੇ ਨੇ ਉਹ ਟਰੰਪ ਨੇ ਕਿਹਾ ਸੀ ਕਿ ਟ੍ਰੇਡ ਵਾਰ ਜਿਹੜਾ ਉਹ ਟ੍ਰੇਡ ਜਿਹੜੀ ਵਾਰ ਹੈ ਉਹ ਚੰਗੀ ਹੈ ਤੇ ਜਿੱਤਣ ਦੇ ਵਿੱਚ ਆਸਾਨ ਹੈ, ਜਿਸ ਦੇ ਬਾਅਦ ਕੈਨੇਡਾ ਦੇ ਵੱਲੋਂ ਫ੍ਰੀ ਅਮਰੀਕਾ ਦੇ ਉੱਤੇ ਕਈ ਡਿਊਟੀਆਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਸਨ, ਜਿਸ ਦੇ ਲਗਭਗ 1 ਸਾਲ ਬਾਅਦ ਕੈਨੇਡਾ, ਮੈਕਸੀਕੋ ਅਤੇ ਅਮਰੀਕਾ ਦੇ ਦਰਮਿਆਨ ਫ੍ਰੀ ਟ੍ਰੇਡ ਐਗਰੀਮੈਂਟ ਹੋਇਆ ਸੀ। ਆਰਥਿਕ ਮਾਹਰਾਂ ਦਾ ਮੰਨਣਾ ਹੈ ਕਿ ਇਹ ਖਤਰਨਾਕ ਹੈ। ਵਾਸ਼ਿੰਗਟਨ ਆਧਾਰਿਤ ਟੈਕਸ ਫਾਊਂਡੇਸ਼ਨ ਦੀ ਰਿਪੋਰਟ ਦੇ ਮੁਤਾਬਕ ਕੰਪਨੀਆਂ ਨੂੰ ਜ਼ਿਆਦਾ ਪੈਸਾ ਜਿਹੜਾ ਉਹ ਖਰਚਣਾ ਪਵੇਗਾ, ਜਿਸ ਦੇ ਨਾਲ ਇੰਪੋਰਟ ਘਟੇਗਾ ਅਤੇ ਲਗਭਗ 75,000 ਮੈਨੂਫੈਕਚਰਿੰਗ ਜੌਬਸ ਜਿਹੜੀਆਂ ਨੇ ਉਹ ਜਾਣਗੀਆਂ। ਪੀਟਰਸਨ ਇੰਸਟੀਚਿਊਟ ਜਿਹੜੀਆਂ ਹੈ ਉਸ ਦੇ ਵਿੱਚ Institute for International Economics ਦੇ ਮੁਤਾਬਕ ਸਟੀਲ ਇੰਡਸਟਰੀ ਨੂੰ ਜੌਬਸ ਬਚਾਉਣ ਦੇ ਲਈ ਕੰਜ਼ਿਊਮਰ ਦੇ ਉੱਤੇ ਬੋਝ ਪਵੇਗਾ, ਜਿਸ ਦੀ ਕਾਸਟ ਜਿਹੜੀ ਹੈ ਉਹ 6,50,000 ਪਰ ਜੌਬ ਆਵੇਗੀ। ਅਮਰੀਕਾ ਦੇ ਵਿੱਚ ਵਰਤੀ ਜਾਣ ਵਾਲੀ ਸਟੀਲ ਦਾ ਲਗਭਗ 25% ਇੰਪੋਰਟ ਹੁੰਦਾ ਹੈ, ਜਿਸ ਦੇ ਵਿੱਚ ਕੈਨੇਡਾ ਇੱਕ ਵੱਡਾ ਸਪਲਾਇਰ ਵੀ ਹੈ, ਜੋ ਕਿ 2023 ਦੇ ਵਿੱਚ ਕੁੱਲ ਅਮਰੀਕੀ ਇੰਪੋਰਟ ਦਾ 25% ਸੀ ਅਤੇ ਕੈਨੇਡਾ ਅਮਰੀਕਾ ਨੂੰ ਐਲੂਮੀਨੀਅਮ ਐਕਸਪੋਰਟ ਕਰਨ ਵਾਲਾ ਸਭ ਤੋਂ ਵੱਡਾ ਜਿਹੜਾ ਹੈ ਉਹ ਸਪਲਾਇਰ ਹੈ। ਬੇਸ਼ੱਕ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਜਿਹੜੇ ਨੇ ਉਹ ਟੈਰਿਫਸ ਤੋਂ ਪਿੱਛੇ ਹਟਣ ਦਾ ਨਾਮ ਨਹੀਂ ਲੈ ਰਹੇ ਨੇ, ਪਰ ਮਾਰਕੀਟ ਦਾ ਹਾਲ ਅਤੇ ਕੁਝ ਆਰਥਿਕ ਮਾਹਰਾਂ ਦਾ ਜਿਹੜਾ ਹੈ ਉਹ ਸ਼ੰਕਾ ਹੈ ਕਿ ਇਹਨਾਂ ਕਦਮਾਂ ਦੇ ਨਾਲ ਰਿਸੈਸ਼ਨ ਵੀ ਆ ਸਕਦਾ ਹੈ, ਜਿਸ ਤੋਂ ਰਾਸ਼ਟਰਪਤੀ ਟਰੰਪ ਨੇ ਵੀ ਇਨਕਾਰ ਨਹੀਂ ਕੀਤਾ, ਪਰ ਨਾਲੋਂ ਨਾਲ ਕਿਹਾ ਹੈ ਕਿ ਲੌਂਗ ਟਰਮ ਇਸ ਦੇ ਜਿਹੜੇ ਨੇ ਉਹ ਚੰਗੇ ਨਤੀਜੇ ਦੇਖਣ ਨੂੰ ਮਿਲਣਗੇ। ਹੁਣ ਦੇਖਦੇ ਹਾਂ ਕਿ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਮਾਰਕ ਕਾਰਨੀ ਇਹਨਾਂ ਟੈਰਿਫਸ ਦਾ ਸਾਹਮਣਾ ਕਰਨ ਦੇ ਲਈ ਕੀ ਯੋਜਨਾ ਲੈ ਕੇ ਆਉਂਦੇ ਨੇ, ਪਰ ਫਿਲਹਾਲ ਹੋਰ ਮੰਡੀਆਂ ਦੀ ਜਿਹੜੀ ਹੈ ਉਹ ਤਲਾਸ਼ ਕੀਤੀ ਜਾ ਰਹੀ ਹੈ।